ਸਿਮਰਨ ਨਹੀਂ ਛੱਡਣਾ ਹੈ। ਇਹ ਤੁਮਾਰੈ ਕਾਜ ਤਾਤਾ ਕਛੂ ਨ ਹੋਈ ਹੈ। ਜੋ ਤਾਪ ਨਿਵਾਰੇ ਆਧੀ ਵਿਆਧੀ ਤੇ ਉਪਾਧੀ, ਤਿੰਨ ਤਾਪ ਲਿਖੇ ਨੇ। ਕੀ ਹੈ? ਆਧੀ, ਵਿਆਧੀ ਤੇ ਕੋਈ ਵੀ ਇਹ ਕਿਸੇ ਪ੍ਰਕਾਰ ਨਾਲ ਵੀ ਤਿੰਨੇ ਕਾਰਨ ਬਣ ਜਾਂਦੇ ਨੇ। ਆਧੀ ਹੈ, ਅੱਜ ਕਿਸੇ ਨਾਲ ਤੁਹਾਨੂੰ ਨਫ਼ਰਤ ਹੋਈ ਹੈ, ਠੀਕ ਹੈ ਨਾ ਜੀ, ਉਹਦੀ ਆਦਤ ਸ਼ੁਰੂ ਹੋ ਗਈ। ਕੀ ਹੋ ਗਈ ਹੈ? ਆਦਤ ਹੋ ਗਈ। ਥੋੜ੍ਹਾ ਜਿਹਾ ਝਗੜਾ ਹੋ ਗਿਆ, ਮਨ ਤਲਖੀ ਦੇ ਵਿੱਚ ਆ ਗਿਆ, ਉਹਦੀ ਆਦਤ ਸ਼ੁਰੂ ਹੋ ਗਈ ਹੈ, ਇਹਨੂੰ ਆਦੀ ਕਹਿ ਦਿੰਦੇ ਨੇ, ਹੈ ਨਾ ਜੀ। ਲੇਕਿਨ ਜੇ ਤਾਂ ਪਾਤਸ਼ਾਹ ਤੋਂ ਮਾਫੀ ਮੰਗਦਾ, ਪਾਤਸ਼ਾਹ ਸਵਾਸ ਖਰਾਬ ਹੋ ਰਹੇ, ਮੈਨੂੰ ਪਿੱਛੇ ਮੋੜ ਲਓ, ਮੇਰੇ ਤੋਂ ਮੁੜਿਆ, ਤੂੰ ਰੋਂਦਾ ਰੋਜ਼ ਤੇ ਹੋ ਸਕਦਾ ਹੱਲ ਹੋ ਜਾਂਦਾ, ਪਰ ਤੂੰ ਇਹਨੂੰ ਕੀ ਕੀਤਾ, ਵਿਆਧੀ ਦੇ ਵਿੱਚ ਬਦਲ ਲਿਆ। ਵਿਆਧੀ ਤਾਂ ਕੀ ਹੋਇਆ, ਆਦ ਇਹਦੀ ਜੜ ਲੱਗੀ ਹੈ, ਵਿਆਧ ਕੀ ਹੈ, ਇਹਦਾ ਬੂਟਾ ਬਣ ਗਿਆ ਅੰਦਰ। ਮਾਰੂੰਗਾ ਇਹਨੂੰ, ਕੀ ਹੈ, ਮਾਰੂੰਗਾ। ਕੋਈ ਹਥਿਆਰ ਲਵੇਂਗਾ, ਬੂਟਾ ਕੀ ਬਣ ਗਿਆ, ਕੋਈ ਹਥਿਆਰ ਰੱਖੇਗਾ ਨਾ। ਹੁਣ ਮੈਂ ਕਿਰਪਾਨ ਲੈ ਲੈਣਾ, ਮੈਂ ਰਾਈਫਲ ਰੱਖ ਲੈਣੀ ਹੈ, ਜਿੱਥੇ ਮੇਰੇ ਮੈਂ ਗੋਲੀ ਕੱਢ ਦੇਣੀ ਹੈ। ਇਹ ਕੀ ਹੋ ਗਿਆ ਹੈ ਕਿ ਵਿਆਧ ਹੁੰਦਾ ਹੈ ਕਿ ਅੰਦਰ ਬਿਮਾਰੀ ਫੈਲ ਗਈ ਆ। ਹੁਣ ਜਿੱਦਾਂ ਕੈਂਸਰ ਫੈਲ ਜਾਂਦਾ ਹੈ ਨਾ ਜੀ, ਠੀਕ ਹੈ ਨਾ ਜੀ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹੰਕਾਰ ਦੀ, ਹਉਮੈ ਦੀ ਅੰਦਰ ਬਿਮਾਰੀ ਜਿਹੜੀ ਫੈਲੀ ਆ, ਉਹ ਤਾਂ ਹੀ ਖਤਮ ਹੋਏਗੀ ਜੇ ਕਹਿੰਦੇ ਤੂੰ ਉਹਨੂੰ ਯਾਦ ਕਰਦਾ, ਕੇਵਲ ਉਹਦੇ ਗੁਣਾਂ ਦੇ ਨਾਲ ਲਪਟ ਜਾਵੇਂ ਪਿਆਰ ਦੇ ਵਿੱਚ, ਉਹਦੇ ਪਿਆਰ ਦੇ ਵਿੱਚ ਚਲਿਆ ਜਾਏਗਾ ਤੇ ਇਹ ਰੋਗ ਖਤਮ ਹੋਏਗਾ, ਨਹੀਂ ਤਾਂ ਨਹੀਂ। ਇਹ ਅੰਦਰ ਹੁਣ ਫੈਲ ਗਿਆ ਹੈ। ਤੇ ਫਿਰ ਜਿਹੜਾ ਹੁਣ ਦਰਖਤ ਬਣਿਆ ਉਹਨੂੰ ਭਾਈ ਫਲ ਕੀ ਲੱਗਾ ਹੈ ਕਿ ਇਹਨੂੰ ਮਾਰ ਦੋ ਹੁਣ, ਹੈ ਨਾ। ਇਹ ਕਲੇਸ਼ ਬਣਦਾ ਬਣਦਾ ਕੀ ਹੈ, ਉਹਦਾ ਫਲ ਕੀ ਹੈ ਬੰਦੇ ਨੂੰ ਮਾਰਨਾ, ਕਿ ਮਾਰਨਾ ਸੀ ਮੈਂ ਮਾਰਤਾ, ਫਲ ਖਾ ਲਿਆ, ਕੀ ਹੋਇਆ, ਕੈਦਖਾਨਾ ਹੋਇਆ, ਹੋਰ ਕੀ ਹੋਇਆ। ਇਸ ਕਰਕੇ ਪਾਤਸ਼ਾਹ ਸਮਝਾ ਰਹੇ ਨੇ ਕਿ ਤਾਤਾ ਕਛੂ ਨਾ ਹੋਈ ਹੈ ਜੋ ਤਾਪ ਨਿਵਾਰੇ ਆਪ। ਤੂੰ ਉਹਦੇ ਪ੍ਰੇਮ ਦੇ ਵਿੱਚ ਰਾਤ ਤੇ ਦਿਨ ਇੱਕ ਹੋ ਕੇ ਭਿੱਜਿਆ ਪਿਆ ਏ, ਇਸ ਪ੍ਰੇਮ ਦੇ ਵਿੱਚ ਉਹਨੇ ਤੇਰੇ ਅੰਦਰੋਂ ਇਹੀ ਤਾਪ ਲਾਹੇ ਨੇ ਤਿੰਨੇ। ਬੋਲੋ, ਪਰ ਉਹਦੇ ਪ੍ਰੇਮ ਚੋਂ ਬਾਹਰ ਨਾ ਜਾਈਂ ਤੂੰ। ਤਾਤਾ ਕਛੂ ਨਾ ਹੋਈ ਹੈ ਜੋ ਤਾਪ ਨਿਵਾਰੇ ਆਪ।
ਪ੍ਰਤ ਪਾਲੇ ਨਾਨਕ ਹਮਹਿ, ਉਹ ਮੇਰੀ ਇਹੀ ਪਾਲਣਾ ਕਰ ਰਿਹਾ ਹੈ ਕਿ ਮੈਨੂੰ ਇਹ ਰੋਗ ਨਹੀਂ ਲੱਗਣ ਦੇਣ ਡਿਆ, ਪਾਲ ਰਿਹਾ ਉਹ ਜਿਹੜਾ ਸਾਰੇ ਸੰਸਾਰ ਨੂੰ ਲੱਗੇ ਪਏ ਨੇ। ਪ੍ਰਤ ਪਾਲੇ ਨਾਨਕ ਹਮਹਿ, ਹਮਹਿ ਮੈਨੂੰ ਪਾਲ ਰਿਹਾ ਹੈ, ਸਾਰਿਆਂ ਦੇ ਵਾਸਤੇ ਸਾਂਝਾ ਸਮਝਦਾ ਹੈ, ਸਾਰਿਆਂ ਨੂੰ ਪਾਲ ਰਿਹਾ ਹੈ। ਤੁਮ ਦਾਤੇ ਠਾਕਰ ਪ੍ਰਤਪਾਲਕ ਨਾਇਕ ਖਸ਼ਮ ਹਮਾਰੇ। ਤਾਂ ਹੀ ਤੇ ਆਖਿਆ ਕਿ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਇਹ ਕਿਸੇ ਵੀ ਸਵਾਸ ਤੇ ਗਲਤੀ ਕਰ ਸਕਦਾ, ਇਸ ਕਰਕੇ ਸਵਾਸ ਸਵਾਸ ਤੁਸੀਂ ਪ੍ਰਤਪਾਲਣਾ ਕਰੋ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ।